Punjab ਭਰ ਵਿੱਚ ਠੰਡ ਦਾ ਪ੍ਰਕੋਪ ਜਾਰੀ ਹੈ ਤੇ ਹੁਣ ਜੇਕਰ ਗੱਲ ਕਰੀਏ ਤਾਂ ਕੋਹਰਾ ਪੈਣਾ ਵੀ ਜਿਹੜਾ ਸ਼ੁਰੂ ਹੋ ਗਿਆ। ਤਾਪਮਾਨ ਤਕਰੀਬਨ ਤਕਰੀਬਨ ਚਾਰ ਤੋਂ ਪੰਜ ਡਿਗਰੀ ਦੇ ਨਜ਼ਦੀਕ ਚੱਲ ਰਿਹਾ ਹੈ। ਸਾਡੇ ਨਾਲ ਮਾਹਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਠੰਡ ਤੋਂ ਦੁਧਾਰੂ ਪਸ਼ੂਆਂ ਨੂੰ ਜਿਹੜਾ ਬਚਾਇਆ ਜਾ ਸਕਦਾ, ਜਾਂ ਫਿਰ ਜੋ ਲੋਕ Punjab ਦੇ ਵਿੱਚ ਵੀ ਹੁਣ ਸੂਰਾਂ ਦੀ ਪਾਲਣ ਦੀ ਜਿਹੜੀ ਹੈ ਗਿਣਤੀ ਵੱਧ ਚੁੱਕੀ ਹੈ, ਕਿਸ ਤਰ੍ਹਾਂ ਲੋਕ ਜਿਹੜੇ ਨੇ ਬਚਾਅ ਕਰ ਸਕਦੇ ਨੇ। ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਜਿਹੜਾ ਠੰਡ ਤੋਂ ਜਿਹੜਾ ਜਾਨਵਰਾਂ ਨੂੰ ਬਚਾਇਆ ਜਾ ਸਕਦਾ, ਕਿਉਂਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਕਿਸਾਨ ਇਸ ਕਿੱਤੇ ਨਾਲ ਵੀ ਜੁੜੇ ਹੋਏ ਨੇ?
ਹਾਂਜੀ ਬਿਲਕੁਲ, ਸਰਦੀਆਂ ਆ ਗਈਆਂ ਨੇ, ਸੋ ਠੰਡ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਂਦੀ ਹੈ ਜੀ। ਅਤੇ ਐਂ ਲੱਗਦਾ ਸੀ ਮਹੀਨਾ ਪਹਿਲਾਂ ਲੱਗਦਾ ਸੀ ਠੰਡ ਆਉਣੀ ਨਹੀਂ, ਹੁਣ ਇੱਕੋ ਦਮ ਹੀ ਆ ਗਈ ਹੈ। ਸੋ ਸਭ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਾਨੂੰ ਪਹਿਲਾਂ ਹੀ ਸੁਚੇਤ ਹੋ ਜਾਣਾ ਚਾਹੀਦਾ ਵੀ ਠੰਡ ਆ ਗਈ ਹੈ, ਅਤੇ ਇੱਕ ਮਹੀਨਾ ਪਹਿਲਾਂ ਹੀ ਸਾਨੂੰ ਇੰਤਜ਼ਾਮ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਨੇ। ਸੋ ਇੱਕ ਮਹੀਨਾ ਅਤੇ ਅਤੇ ਕੁਝ ਇੰਤਜ਼ਾਮ ਇਹੋ ਜਿਹੇ ਨੇ ਜਿਹੜੇ ਸਾਨੂੰ ਸ਼ੁਰੂ ਤੋਂ ਹੀ ਕਰਨੇ ਚਾਹੀਦੇ ਨੇ। ਸੋ ਪਹਿਲਾਂ ਤਾਂ ਹੈ ਸ਼ੈੱਡ ਦਾ ਡਾਇਰੈਕਸ਼ਨ, ਕਿ ਸ਼ੈੱਡ ਦੀ ਦਿਸ਼ਾ ਕਿਸ ਕਿਸ ਤਰੀਕੇ ਨਾਲ ਹੈ। ਸੋ ਸ਼ੈੱਡ ਦੀ ਜਿਹੜੀ ਦਿਸ਼ਾ ਹੈ ਉਹ ਪੂਰਬ ਤੋਂ ਪੱਛਮ ਵੱਲ ਨੂੰ ਹੋਣੀ ਚਾਹੀਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਈਸਟ ਟੂ ਵੈਸਟ ਡਾਇਰੈਕਸ਼ਨ ਹੋਣੀ ਚਾਹੀਦੀ ਹੈ। ਸੋ ਇਹਦੇ ਨਾਲ ਗਰਮੀਆਂ ਅਤੇ ਸਰਦੀਆਂ ਦੋਵਾਂ ਦੋਵਾਂ ਮੌਸਮਾਂ ਦੇ ਵਿੱਚ ਫਾਇਦਾ ਹੋਏਗਾ। ਸੋ ਦੂਜਾ ਇਹ ਹੈ ਕਿ ਅਸੀਂ ਸਰਦੀਆਂ ਆਉਣ 'ਤੇ ਕੀ ਕਰਨਾ। ਸੋ ਸਰਦੀਆਂ ਆਉਣ 'ਤੇ ਸਾਨੂੰ ਪਰਾਲੀ ਦੀ ਪਰਾਲੀ ਦੀ ਖੂਬ ਇਸਤੇਮਾਲ ਕਰਨਾ ਚਾਹੀਦਾ। ਸੋ Punjab ਦੇ ਲੋਕ ਕਹਿ ਰਹੇ ਨੇ ਕਿ ਪਰਾਲੀ ਇੱਕ ਤਰ੍ਹਾਂ ਦਾ ਸ਼ਰਾਫ ਹੈ, ਉਹਨੂੰ ਸੰਭਾਲਣਾ ਬਹੁਤ ਔਖਾ ਹੈ, ਸਾੜਦੇ ਹਾਂ ਤਾਂ ਪੋਲਿਊਸ਼ਨ ਬਹੁਤ ਹੁੰਦਾ। ਅਸੀਂ ਜਾਨਵਰਾਂ 'ਚ ਕਿਸ ਕਿਸ ਤਰੀਕੇ ਨਾਲ ਉਸਨੂੰ ਵਰਤ ਸਕਦੇ ਹਾਂ? ਉਸਨੂੰ ਅਸੀਂ ਛੱਤਾਂ 'ਤੇ ਵਰਤ ਸਕਦੇ ਹਾਂ, ਛੱਤਾਂ 'ਤੇ ਪਾ ਦਿਉ, ਠੀਕ ਹੈ ਨਾ, ਤਾਂ ਗਰਮੀਆਂ ਅਤੇ ਸਰਦੀਆਂ ਦੋਵਾਂ ਦੇ ਵਿੱਚ ਫਾਇਦਾ ਹੋ ਜਾਏਗਾ। ਅਤੇ ਪਰਾਲੀ ਨੂੰ ਤੁਸੀਂ ਵਿਛਾਣੀ ਦੇ ਵਿਛਾਉਣੀ ਦੇ ਤੌਰ 'ਤੇ ਵਰਤ ਲਓ, ਠੀਕ ਹੈ ਨਾ। ਤਾਂ ਫਰਸ਼ ਨੂੰ ਪਸ਼ੂ ਨੂੰ ਠੰਡਾ ਲੱਗਦਾ ਤਾਂ ਉਹ ਪਸ਼ੂ ਕੀ ਹੈ ਆਰਾਮ ਨਾਲ ਬੈਠੇਗਾ। ਅਸੀਂ ਨਹੀਂ ਥੱਲੇ ਬੈਠ ਸਕਦੇ, ਅਸੀਂ ਵੀ ਥੱਲੇ ਗੱਦਾ ਲਾ ਕੇ ਬੈਠਾਂਗੇ, ਠੀਕ ਹੈ ਨਾ। ਇੱਕ ਗੱਦੇ ਦਾ ਵੀ ਕੰਮ ਕਰਦਾ ਉਹ ਜਿਹੜੀ ਪਰਾਲੀ ਹੈ ਨਾ। ਅਤੇ ਪ੍ਰੋਬਲਮ ਇਹ ਆਉਂਦੀ ਹੈ ਕਿ ਅਸੀਂ ਵਿਛਾਉਂਦੇ ਕਿਉਂ ਨਹੀਂ ਹੈ? ਇਸ ਕਰਕੇ ਨਹੀਂ ਵਿਛਾਉਂਦੇ ਕਿਉਂਕਿ ਸਾਨੂੰ ਵਿਛਾਉਣ ਦਾ ਤਰੀਕਾ ਹੀ ਨਹੀਂ ਪਤਾ। ਬੰਦਾ ਕਹਿੰਦਾ ਕਿ ਯਾਰ ਮੈਂ ਵਿਛਾਈ ਸੀ ਪਰਾਲੀ, ਗੋਹਾ ਕਰਤਾ ਉੱਥੇ, ਪਿਸ਼ਾਬ ਕਰਤਾ, ਪਰਾਲੀ ਤਾਂ ਠੰਡੀ ਹੋ ਗਈ। ਸੋ ਪਰਾਲੀ ਨੂੰ ਵਰਤਣ ਦਾ ਤਰੀਕਾ ਇਹ ਕਿ ਉਹਨੂੰ ਕੁਤਰਾ ਕਰਕੇ ਉਸਨੂੰ ਵਰਤਣਾ, ਉਹਦਾ ਛੋਟਾ ਛੋਟਾ ਕੁਤਰਾ ਕਰ ਦੇਣਾ। ਉਹਦੇ ਨਾਲ ਕੀ ਹੋਊਗਾ, ਜਿੱਥੇ ਜਿੱਥੇ ਉਹਨੇ ਬਾਥਰੂਮ ਕੀਤਾ ਹੋਊਗਾ ਜਾਂ ਪਿਸ਼ਾਬ ਕੀਤਾ ਹੋਊਗਾ ਜਾਂ ਉਸਦਾ ਗੋਹਾ ਹੋਊਗਾ, ਅਤੇ ਉਹ ਉਸਨੂੰ ਉਨਾ ਉਨਾ ਹਿੱਸਾ ਚੱਕਿਆ ਜਾ ਸਕਦਾ ਹੈ। ਇੱਕ ਹੋਰ ਕੀ ਕਰਨਾ ਕਿ ਅਸੀਂ ਪਰਦੇ ਜ਼ਰੂਰ ਲਗਾਉਣੇ ਨੇ ਜਦੋਂ ਸਰਦੀਆਂ ਆਉਂਦੀਆਂ, ਨਵੰਬਰ ਦੇ ਮਹੀਨੇ 'ਚ ਅਸੀਂ ਲਾ ਦੇਣੇ। ਸੋ ਹਮੇਸ਼ਾ ਪਰਦੇ ਲਾ ਕੇ ਰੱਖਣੇ ਨੇ। ਸੋ ਅੱਜ ਕੱਲ੍ਹ ਜਿਵੇਂ ਧੁੰਦਾਂ ਦਾ ਮੌਸਮ ਹੈ, ਦਸ ਪੰਦਰਾਂ ਦਿਨ ਧੁੰਦਾਂ ਰਹਿਣਗੀਆਂ, ਪਰਦੇ ਨਹੀਂ ਚੱਕਣੇ ਹੈਗੇ, ਅਤੇ ਦਸ ਕੁ ਦਿਨਾਂ ਤੱਕ ਸ਼ਾਇਦ ਮੈਨੂੰ ਲੱਗਦਾ ਸੂਰਜ ਆਪਾਂ ਨੂੰ ਦਿਖਣ ਲੱਗ ਜਾਏਗਾ, ਅਤੇ ਜਦੋਂ ਸੂਰਜ ਆਏਗਾ ਦਿਨ ਵੇਲੇ ਉਦੋਂ ਪਰਦੇ ਚੱਕ ਦੇਣੇ ਨੇ ਅਤੇ ਰਾਤ ਵੇਲੇ ਉਹ ਅਸੀਂ ਪਰਦੇ ਲਾ ਦੇਣੇ ਨੇ। ਇਹਨਾਂ ਤਰੀਕਿਆਂ ਨਾਲ ਅਸੀਂ ਬਚਾਅ ਕਰ ਸਕਦੇ ਹਾਂ।
ਸਰ, ਜੇ ਗੱਲ ਗੱਲ ਕਰੀਏ ਜਿਸ ਤਰ੍ਹਾਂ ਛੋਟੇ ਪਸ਼ੂ ਹੁੰਦੇ ਆ ਜਾਂ ਜਿਹੜੇ ਨਵਜੰਮੇ ਪਸ਼ੂ ਹੁੰਦੇ ਆ, ਉਹਨਾਂ ਦਾ ਵੀ ਜਿਹੜਾ ਧਿਆਨ ਜ਼ਿਆਦਾ ਰੱਖਣਾ ਪੈਂਦਾ।
ਹਾਂ, ਦੇਖੋ ਜਿਹੜਾ ਸਾਡਾ ਦੇਸ਼ ਹੈ ਨਾ, ਇਹਦੇ ਵਿੱਚ ਗਰਮੀ ਜ਼ਿਆਦਾ ਪੈਂਦੀ ਹੈ, ਠੰਡ ਘੱਟ ਪੈਂਦੀ ਹੈ।
ਸੋ ਜਦੋਂ ਗਰਮੀ ਆਉਂਦੀ ਤਾਂ ਸਾਨੂੰ ਹਰ ਪਸ਼ੂ ਦਾ ਧਿਆਨ ਰੱਖਣਾ ਪੈਂਦਾ, ਅਤੇ ਜਦੋਂ ਸਰਦੀ ਆਉਂਦੀ ਹੈ ਤਾਂ ਉਦੋਂ ਜਿਹੜਾ ਰੱਖਣਾ ਤਾਂ ਤੈਨੂੰ ਸਾਨੂੰ ਸਾਰੇ ਪਸ਼ੂਆਂ ਦਾ ਪੈਂਦਾ ਖਿਆਲ, ਪਰ ਜਿਹੜੇ ਛੋਟੇ ਬੱਚੇ ਨੇ ਨਾ, ਨਵਜੰਮੇ ਨੇ, ਉਹਨਾਂ ਦਾ ਖਿਆਲ ਸਾਨੂੰ ਜ਼ਿਆਦਾ ਰੱਖਣਾ ਪੈਂਦਾ, ਕਿਉਂਕਿ ਜਦੋਂ ਪਸ਼ੂ ਵੱਡਾ ਹੋ ਜਾਂਦਾ ਅਤੇ ਉਹਦਾ ਸਰੀਰ ਕੀ ਆ, ਭਾਵੇਂ ਉਹ ਕਾਂਬਾ ਲੈ ਲਓ, ਭਾਵੇਂ ਸਰੀਰ 'ਤੇ ਚਰਬੀ ਲਾ ਲਓ, ਅਤੇ ਉਹ ਮਤਲਬ ਠੰਡ ਨੂੰ ਜ਼ਿਆਦਾ ਸਹਾਰ ਸਕਦਾ। ਪਰ ਜਿਹੜਾ ਨਵ ਜੰਮਿਆ ਬੱਚਾ ਨਾ, ਉਹਨੂੰ ਠੰਡ ਸਹਾਰਨ ਦੀ ਕੋਈ ਪ੍ਰਕਿਰਿਆ ਨਹੀਂ ਹੁੰਦੀ ਉਹਦੇ ਸਰੀਰ ਦੇ ਵਿੱਚ, ਉਹਨੂੰ ਠੰਡ ਜ਼ਿਆਦਾ ਲੱਗਦੀ ਹੈ। ਅਤੇ ਜਿਹੜਾ ਸੂਰ ਹੈ, ਜੇ ਵਿਅਸਕ ਸੂਰ ਹੈ, ਉਹਨੂੰ ਵੈਸੇ ਦਸ ਡਿਗਰੀ ਤੋਂ ਥੱਲੇ ਕੁਛ ਹੁੰਦਾ ਹੀ ਨਹੀਂ, ਦਸ ਡਿਗਰੀ ਤੱਕ ਨਹੀਂ ਕੁਛ ਹੁੰਦਾ ਹੈਗਾ। ਪਰ ਜਿਹੜਾ ਨਵ ਜੰਮਿਆ ਸੂਰ ਹੈ, ਬੱਚਾ, ਉਹਨੂੰ ਤੀਹ ਡਿਗਰੀ 'ਤੇ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਅਤੇ ਮੈਂ ਦੇਖ ਰਿਹਾ ਸੀਗਾ ਕੱਲ੍ਹ ਕਿ ਭਾਵੇਂ ਗਰਮੀਆਂ ਹੋਣ ਭਾਵੇਂ ਸਰਦੀਆਂ ਹੋਣ, ਠੀਕ ਹੈ ਨਾ, ਇੱਕ ਟਾਈਮ ਇਹੋ ਜਿਹਾ ਹੁੰਦਾ ਪੂਰੇ ਰਾਤ ਦੇ ਦਿਨ ਦੇ ਵਿੱਚ ਜਦੋਂ ਤਾਪਮਾਨ ਆ ਉਹ ਆਪਣਾ ਪੱਚੀ ਛੱਬੀ 'ਤੇ ਪਹੁੰਚ ਜਾਂਦਾ। ਮਤਲਬ ਗਰਮੀਆਂ ਹੋਣ ਸਰਦੀਆਂ ਹੋਣ, ਬੱਚਿਆਂ ਦਾ ਤਾਂ ਤੁਹਾਨੂੰ ਠੰਡ ਤੋਂ ਬਚਾਅ ਕਰਨਾ ਹੀ ਪਏਗਾ, ਠੀਕ ਹੈ ਨਾ। ਅਤੇ ਸਰਦੀਆਂ ਦੇ ਵਿੱਚ ਖਾਸ ਕਰਕੇ ਕੀ ਕਰਨਾ ਅਸੀਂ, ਤਾਂ ਸੂਰ ਦੇ ਬੱਚਿਆਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ, ਅਸੀਂ ਤੀਹ ਡਿਗਰੀ ਮੇਨਟੇਨ ਕਰਕੇ ਰੱਖਣਾ। ਬਾਹਰ ਦਾ ਟੈਂਪਰੇਚਰ ਦਸ ਡਿਗਰੀ ਹੋਇਆ ਪਿਆ, ਅਸੀਂ ਵੀਹ ਡਿਗਰੀ ਦਾ ਫਰਕ ਕਿਵੇਂ ਲੈ ਕੇ ਆਉਣਾ? ਤਾਂ ਉਹਦੇ ਵਾਸਤੇ ਅਸੀਂ ਖਾਸ ਖਾਨੇ ਬਣਾਏ ਹੋਏ ਨੇ ਬੱਚਿਆਂ ਵਾਸਤੇ, ਉਹਨੂੰ ਅਸੀਂ ਇੰਗਲਿਸ਼ ਦੇ ਵਿੱਚ ਕਰੀਪ ਏਰੀਆ ਕਹਿੰਦੇ ਹਾਂ। ਕਰੀਪ ਏਰੀਏ ਦਾ ਮਤਲਬ ਹੈਗਾ ਕਿ ਉਹ ਸਿਰਫ ਬੱਚੇ ਵਾਸਤੇ ਬਣਾਇਆ ਹੋਇਆ, ਉੱਥੇ ਬੱਚੇ ਦਾ ਭੋਜਨ ਹੀ ਹੁੰਦਾ ਅਤੇ ਉਸਦੇ ਬੱਚੇ ਦੇ ਰਹਿਣ ਵਾਸਤੇ ਜਗ੍ਹਾ ਹੁੰਦੀ ਹੈ। ਉਹ ਜਗ੍ਹਾ ਅਸੀਂ ਪੂਰੀ ਪਰਾਲੀ ਦੇ ਨਾਲ ਢੱਕ ਦਿੰਦੇ ਹਾਂ, ਚਾਰੇ ਪਾਸੋਂ ਉਹ ਬੰਦ ਹੁੰਦੀ ਹੈ, ਉੱਪਰੋਂ ਵੀ ਅਸੀਂ ਬੰਦ ਕਰ ਦਿੰਦੇ ਹਾਂ ਉਹਨੂੰ, ਅਤੇ ਉਹਦੇ ਵਿੱਚ ਅਸੀਂ ਬਲਬ, ਹੀਟਰ ਕੁਛ ਵੀ ਲਗਾ ਸਕਦੇ ਹਾਂ ਕਿ ਜਿਹੜਾ ਤਾਪਮਾਨ ਆ ਉਹ ਤੀਹ ਡਿਗਰੀ ਤੱਕ ਮੇਨਟੇਨ ਹੋ ਸਕੇ।
ਸਰ, ਤੁਸੀਂ ਨੀਚੇ ਦੱਸਿਆ ਜਿਸ ਤਰ੍ਹਾਂ ਪਰਾਲੀ ਆਪਾਂ ਵਿਛਾ ਸਕਦੇ ਹਾਂ ਜਾਂ ਫਿਰ ਸਾਈਡਾਂ ਦੇ ਉੱਪਰ ਜਿਹੜੀ ਆ ਤੁਸੀਂ ਦੱਸਿਆ ਕਿ ਉੱਥੇ ਜਿਹੜੀ ਆ ਆਪਾਂ ਕੱਪੜਾ ਜਾਂ ਪਰਦੇ ਨਾਲ ਤਾਣ ਕੇ ਉਹਨੂੰ ਜਿਹੜਾ ਸ- ਸੀਤ ਲਹਿਰ ਜਾਂ ਠੰਡ ਤੋਂ ਜਿਹੜਾ ਬਚਾਅ ਕਰ ਸਕਦੇ ਹਾਂ। ਉੱਪਰ ਛੱਤ ਦੇ ਉੱਪਰ ਕੀ ਲੋਕ ਜਿੱਦਾਂ ਪਹਿਲਾਂ ਪਰਾਲੀ ਪਾਉਂਦੇ ਸੀ ਜਾਂ ਕੋਈ ਹੋਰ ਵੀ ਜਿਹੜਾ ਹੱਲ?
ਹਾਂ, ਇਹ ਦੇਖਿਆ ਕਿ ਅੱਜ ਕੱਲ੍ਹ ਐਡ ਆਉਂਦੀ ਹੈ ਕਿ ਸਾਡੀਆਂ ਸ਼ੀਟਾਂ ਲਗਵਾਓ ਜੀ, ਜਿਹਨੂੰ ਆਪਾਂ ਥਰਮੋਕੋਲ ਟਾਈਪ ਦੀਆਂ ਸ਼ੀਟਾਂ ਹੁੰਦੀਆਂ ਨੇ, ਪੋਲੀਯੂਥਰੇਨ ਅਤੇ ਕੁਛ ਇਹੋ ਜਿਹਾ ਮਟੀਰੀਅਲ ਆ, ਬਹੁਤ ਮਹਿੰਗਾ ਪੈਂਦਾ, ਢਾਈ ਸੌ ਤਿੰਨ ਸੌ ਰੁਪਏ ਸਕੁਏਅਰ ਫੁੱਟ ਉਸਦਾ ਖਰਚਾ ਆਉਂਦਾ, ਅਤੇ ਬੰਦਾ ਕਹਿੰਦਾ ਯਾਰ ਇਹ ਤਾਂ ਮੈਂ ਲਗਾ ਨਹੀਂ ਸਕਦਾ ਹੈਗਾ। ਤੋ ਇਹਦਾ ਟੈਂਪਰੇਰੀ ਤਾਂ ਮੈਂ ਤੁਹਾਨੂੰ ਸੋਲੂਸ਼ਨ ਦੱਸਿਆ ਸੀ, ਅਸੀਂ ਪਰਾਲੀ ਪਾ ਕੇ ਇਸ ਨੂੰ ਅਸੀਂ ਠੀਕ ਕਰ ਸਕਦੇ ਹਾਂ ਅਤੇ ਇੱਕ ਤਰ੍ਹਾਂ ਦਾ ਉਹਨੂੰ ਤਾਪ ਰੋਧਕ ਬਣਾ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਜਿਹੜੀ ਤੁਹਾਡੀ ਛੱਤ ਉਹ ਤਾਪ ਰੋਧਕ ਹੋਣੀ ਚਾਹੀਦੀ ਹੈ, ਠੰਡ ਹੋਵੇ ਗਰਮੀ ਹੋਵੇ, ਦੋਵਾਂ 'ਚ ਉਹਦਾ ਅਸਰ ਪਸ਼ੂਆਂ 'ਤੇ ਮਾੜਾ ਅਸਰ ਨਾ ਪਵੇ। ਸੋ ਉਹਦੇ ਵਾਸਤੇ ਕਰਨਾ ਕੀ ਹੈ, ਇੱਕ ਬਬਲ ਸ਼ੀਟ ਮਿਲਦੀ ਹੈ ਮਾਰਕੀਟ ਦੇ ਵਿੱਚੋਂ। ਮਤਲਬ ਇਹ ਇੱਕ ਤਰ੍ਹਾਂ ਦੀ ਜਦੋਂ ਅਸੀਂ ਫਰਿੱਜ ਜਾਂ ਕੋਈ ਇਹੋ ਜਿਹਾ ਕੋਈ ਹੋਰ ਸਮਾਨ ਲੈ ਕੇ ਆਉਂਦੇ ਹਾਂ, ਉਹਨੂੰ ਇੱਕ ਇੱਕ ਪਲਾਸਟਿਕ ਦੀ ਸ਼ੀਟ ਦੇ ਨਾਲ ਢੱਕਿਆ ਹੁੰਦਾ, ਜਿਹਦੇ ਬੱਚੇ ਚੱਕ ਕੇ ਪਟਾਕੇ ਵਜਾਉਂਦੇ ਨੇ, ਉਹਨੂੰ ਆਪਾਂ ਬਬਲ ਸ਼ੀਟ ਕਹਿੰਦੇ ਹਾਂ। ਉਸੇ ਚੀਜ਼ ਨੂੰ ਇੰਪਰੂਵ ਕੀਤਾ ਹੋਇਆ, ਮਾਰਕੀਟ ਦੇ ਵਿੱਚੋਂ ਬਹੁਤ ਸਸਤੀ ਮਿਲਦੀ ਹੈ ਉਹ ਨਾ, ਉਹ ਸ਼ਾਇਦ ਦੋ ਪੰਜ ਕੇ ਛੇ ਰੁਪਏ ਮੀਟਰ ਦੇ ਹਿਸਾਬ ਨਾਲ ਉਹ ਮਿਲ ਜਾਂਦੀ ਹੈ। ਸੋ ਉਹ ਤੁਸੀਂ ਜਿਹੜੀਆਂ ਆਮ ਚਾਦਰਾਂ ਨੇ ਉਹਨਾਂ ਦੇ ਥੱਲੇ ਤੁਸੀਂ ਉਹ ਲਗਾ ਸਕਦੇ ਹੋ। ਸੋ ਉਹਦੇ ਨਾਲ ਕੀ ਹੋਏਗਾ, ਅਸਲ ਦੇ ਵਿੱਚ ਜਿਹੜੀ ਹਵਾ ਹੈ, ਅਸੀਂ ਆਪਦੀ ਜੈਕਟ ਪਾਉਂਦੇ ਹਾਂ, ਉਹ ਜੈਕਟ ਨਹੀਂ ਗਰਮ ਹੈਗੀ। ਆਪਾਂ ਰਜਾਈ ਲੈਂਦੇ ਹਾਂ, ਰਜਾਈ ਨਹੀਂ ਗਰਮ ਹੈਗੀ। ਉਸਦਾ ਮੋਟਿਵ ਕੀ ਹੈ? ਜਿਹੜੀ ਸਾਡੇ ਸਰੀਰ ਦੇ ਵਿੱਚੋਂ ਗਰਮੀ ਨਿਕਲੀ ਹੈ ਉਹ ਰਜਾਈ ਦੇ ਵਿੱਚ ਹੀ ਰਹਿ ਜੇ। ਉਹ ਰਜਾਈ ਦੇ ਵਿੱਚ ਕਿਉਂ ਰਹਿੰਦੀ ਹੈ? ਕਿਉਂਕਿ ਉਹ ਰਜਾਈ ਦੇ ਵਿੱਚ ਹਵਾ ਭਰੀ ਹੋਈ ਹੈ।
ਹਵਾ ਦੇ ਆਰ ਪਾਰ ਨਾ ਤਾਂ ਠੰਡ ਜਾ ਸਕਦੀ ਹੈ ਅਤੇ ਨਾ ਹੀ ਗਰਮੀ ਜਾ ਸਕਦੀ ਹੈ, ਠੀਕ ਹੈ ਨਾ। ਇਹੀ ਕੰਮ ਬਬਲ ਸ਼ੀਟ ਦਾ, ਬਬਲ ਸ਼ੀਟ ਹਵਾ ਦੇ ਨਾਲ ਭਰੀ ਹੁੰਦੀ ਹੈ, ਤੋ ਜਦੋਂ ਹਵਾ ਦੇ ਵਿੱਚੋਂ ਨਾ ਠੰਡ ਕਰੋਸ ਹੁੰਦੀ ਹੈ ਅਤੇ ਨਾ ਉਹ ਗਰਮੀ ਕਰੋਸ ਹੁੰਦੀ ਹੈ।
ਜੀ ਬਿਲਕੁਲ, ਕਿਤੇ ਨਾ ਕਿਤੇ ਇਹ ਸਨ ਮਾਹਰ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਪਸ਼ੂਆਂ ਨੂੰ ਠੰਡ ਤੋਂ ਜਿਹੜਾ ਬਚਾਇਆ ਜਾ ਸਕਦਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਪਸ਼ੂ ਨੇ ਉਹਨਾਂ ਨੂੰ ਗਰਮੀ ਤੋਂ ਵੀ ਬਚਾਉਣਾ ਜ਼ਰੂਰੀ ਹੈ, ਪਰ ਜਿਸ ਤਰ੍ਹਾਂ ਜਦੋਂ ਠੰਡ ਦਾ ਮੌਸਮ ਹੁੰਦਾ ਜਾਂ ਕੋਹਰੇ ਦਾ ਸਮਾਂ ਹੁੰਦਾ ਹੈ, ਠੰਡ ਵੱਧ ਜਾਂਦੀ ਹੈ, ਉਸ ਸਮੇਂ ਜਿਹੜਾ ਛੋਟੇ ਬੱਚੇ ਜਿਹੜੇ ਹੁੰਦੇ ਨੇ, ਜਿਹੜੇ ਨਵਜੰਮੇ ਪਸ਼ੂ ਹੁੰਦੇ ਨੇ, ਉਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਸਸਤੇ ਤਰੀਕੇ ਦੇ ਨਾਲ ਜਾਂ ਫਿਰ ਪਰਾਲੀ ਦੇ ਰਾਹੀਂ ਆਪਣੇ ਜਿਹੜੇ ਜਾਨਵਰ ਆ ਉਹਨਾਂ ਨੂੰ ਜਿਹੜਾ ਬਚਾਇਆ ਜਾ ਸਕਦਾ, ਜਾਂ ਉਹਨਾਂ ਦੇ ਥੱਲੇ ਵਿਛਾਉਣੀ ਵਿਛਾ ਕੇ ਜਾਂ ਫਿਰ ਛੱਤ ਦੇ ਉੱਪਰ ਪਾ ਕੇ ਜਿਹੜੀਆਂ ਛੱਤ ਹੈ ਜਿਹੜੀ ਉਸ ਨੂੰ ਵੀ ਤਾਪਰੋਧਕ ਜਾਂ ਫਿਰ ਅਸੀਂ ਕਹਾਂਗੇ ਕਿ ਜਿਸ ਦੇ ਨਾਲ ਤਾਂ ਜਿਹੜਾ ਤਾਪਮਾਨ ਘਟਦਾ ਵੱਧਦਾ ਉਸ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।